ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਹੁਣ ਜਿਵੇਂ ਸਭ ਨੂੰ ਪਤਾ ਹੈ ਕਿ ਦੀਵਾਲੀ ਲੰਘ ਗਈ ਆ ਤੇ ਦੀਵਾਲੀ ਤੇ ਬਹੁਤ ਹੀ ਮਿੱਠਾ ਮਿੱਠਾ ਜਿਵੇਂ ਹੋ ਜਾਂਦਾ, ਮਠਿਆਈਆਂ ਲਿਆਉਂਦੇ ਆਪਾਂ ਘਰੇ ਬਣਾ ਲੈਂਦੇ, ਬਾਜ਼ਾਰੋਂ ਲੈ ਆਉਂਦੇ, ਸਾਰੇ ਨਾ ਮਿੱਠਾ ਮਿੱਠਾ ਹੀ ਹੋ ਜਾਂਦਾ ਮਠਿਆਈਆਂ ਦਾ। ਤੇ ਉਹਦੇ ਲਈ ਆਪਾਂ ਅੱਜ ਇੱਕ ਤੁਹਾਨੂੰ ਰੈਸਪੀ ਦੇ ਰਹੇ ਹਾਂ। ਜਦੋਂ ਆਪਾਂ ਮਿੱਠਾ ਮਿੱਠਾ ਖਾ ਕੇ ਅੱਕ ਜਾਂਦੇ ਹਾਂ, ਸੋ ਆਪਾਂ ਨੂੰ ਐ ਹੁੰਦਾ ਵੀ ਥੋੜ੍ਹੀ ਜਿਹੀ ਕੋਈ ਨਮਕੀਨ ਚੀਜ਼ ਖਾਈਏ, ਵੀ ਕੋਈ ਅਲੱਗ ਕੁਛ ਬਣਾਈਏ, ਨਮਕੀਨ ਚੀਜ਼ ਖਾਈਏ। ਵੈਸੇ ਤਾਂ ਦੀਵਾਲੀ ਵਾਲੇ ਦਿਨ ਵੀ ਸਾਰੇ ਪਕੌੜੇ ਵਗੈਰਾ ਬਣਾਉਂਦੇ ਆ ਘਰਾਂ 'ਚ। ਸੋ ਆਪਾਂ ਜਿਹੜੀ ਅੱਜ ਤੁਹਾਨੂੰ ਰੈਸਪੀ ਦੇ ਰਹੇ ਵੱਖਰੀ ਜਿਹੀ ਇੱਕ ਅਲੱਗ ਆ। ਜਿਸ ਤਰ੍ਹਾਂ ਆਪਾਂ ਸਪਰਿੰਗ ਰੋਲ ਖਾਂਦੇ ਆ ਬਾਜ਼ਾਰੋਂ ਲਿਆ ਕੇ, ਉਹ ਉਸੇ ਤਰ੍ਹਾਂ ਦੇ ਆਪਾਂ ਅੱਜ ਇੱਕ ਰੋਲ ਬਣਾਵਾਂਗੇ, ਮੈਦੇ ਨਾਲ ਹੀ ਬਣਾਵਾਂਗੇ। ਤੁਸੀਂ ਆਟੇ ਨਾਲ ਵੀ ਬਣਾ ਸਕਦੇ ਹੋ, ਪਰ ਆਪਾਂ ਉਹਨਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਨਿਊਡਲਾਂ ਦੀ ਜਗ੍ਹਾ ਆਲੂ ਐਡ ਕਰਾਂਗੇ। ਸੋ ਆਪਾਂ ਤੁਹਾਨੂੰ ਉਹਦੀ ਸਾਰੀ ਰੈਸਪੀ ਦਿੰਨੇ ਆ। ਉਹਦੇ ਵਾਸਤੇ ਕੁਝ ਜ਼ਿਆਦਾ ਸਮਾਨ ਨਹੀਂ ਚਾਹੀਦਾ ਹੁੰਦਾ, ਆਪਣੇ ਆਲੂ ਸਭ ਦੇ ਘਰਾਂ 'ਚ ਹੁੰਦੇ ਆ ਉਬਲੇ ਹੋਏ, ਆਪਾਂ ਨੂੰ ਆਲੂ ਚਾਹੀਦੇ ਆ ਤੇ ਬਾਕੀ ਮੈਦਾ। ਜੇ ਤੁਹਾਡੇ ਕੋਲ ਮੈਦਾ ਨਹੀਂ ਹੈ ਤਾਂ ਤੁਸੀਂ ਉਹਨੂੰ ਆਟੇ ਨਾਲ ਵੀ ਬਣਾ ਸਕਦੇ ਹੋ। ਤੇ ਆਟੇ ਨਾਲ ਜੇ ਆਪਾਂ ਬਣਾਉਂਦੇ ਆ ਤਾਂ ਫਿਰ ਥੋੜ੍ਹਾ ਜਿਹਾ ਆਪਾਂ ਨੂੰ ਆਟੇ 'ਚ ਘਿਓ ਜ਼ਿਆਦਾ ਪਾਉਣਾ ਪੈਂਦਾ, ਸੋ ਆਪਾਂ ਮੈਦੇ ਨਾਲ ਬਣਾਉਂਦੇ ਆ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਉਹਦੇ ਵਾਸਤੇ ਆਪਾਂ ਨੂੰ ਕੀ ਕੀ ਰੈਸਪੀ ਚਾਹੀਦੀ ਹੈ ਤੇ ਕਿਵੇਂ ਕਿਵੇਂ ਉਹ ਆਪਾਂ ਬਣਾਉਣੀ ਹੈ।
ਹਾਂਜੀ, ਇਹ ਆਪਾਂ ਬਿਲਕੁਲ ਨਵੇਂ ਤਰੀਕੇ ਦੇ ਸਪਰਿੰਗ ਰੋਲ ਬਣਾਵਾਂਗੇ, ਜੋ ਕਿ ਆਪਾਂ ਮੈਦੇ ਨਾਲ ਬਣਾਵਾਂਗੇ। ਰੋਟੀ ਵੱਡੀ ਵੇਲਣੀ ਸੀਗੀ, ਇਸੇ ਲਈ ਆਪਾਂ ਸੈਲਫ ਚੰਗੀ ਤਰ੍ਹਾਂ ਸਾਫ਼ ਕਰ ਲਈ ਹੈ ਅਤੇ ਆਪਾਂ ਸੈਲਫ 'ਤੇ ਰੋਟੀ ਵੇਲ ਲਈ ਆ। ਇਹਦੇ ਵਾਸਤੇ ਆਪਾਂ ਇੱਧਰ ਆਲੂ ਲਏ ਆ। ਆਲੂਆਂ ਵਿੱਚ ਆਪਾਂ ਨਮਕ, ਮਿਰਚ, ਗਰਮ ਮਸਾਲਾ ਸਵਾਦ ਅਨੁਸਾਰ, ਆਪਾਂ ਉਹਦੇ ਵਿੱਚ ਮੇਥੀ ਪਾਈ ਆ ਅਤੇ ਆਪਾਂ ਉਹਦੇ 'ਚ ਥੋੜ੍ਹਾ ਜਿਹਾ ਭੁੰਨਿਆ ਹੋਇਆ ਜੀਰਾ ਪਾਇਆ। ਤੁਸੀਂ ਆਪਣੇ ਸਵਾਦ ਅਨੁਸਾਰ ਕੋਈ ਵੀ ਮਸਾਲੇ ਐਡ ਕਰ ਸਕਦੇ ਹੋ। ਸੋ ਆਪਾਂ ਜਿਹੜੀ ਇੱਧਰ ਰੋਟੀ ਵੇਲੀ ਆ, ਬਹੁਤ ਹੀ ਪਤਲੀ ਪਤਲੀ ਰੋਟੀ ਵੇਲ ਲਈ ਆਪਾਂ ਮੈਦੇ ਦੀ। ਮੈਦੇ ਵਿੱਚ ਆਪਾਂ ਘਿਓ, ਥੋੜ੍ਹਾ ਜਿਹਾ ਰਿਫਾਇੰਡ ਜਾਂ ਘਿਓ, ਥੋੜ੍ਹਾ ਜਿਹਾ ਨਮਕ ਅਤੇ ਥੋੜ੍ਹੀ ਜਿਹੀ ਅਜਵਾਇਣ ਪਾ ਕੇ ਇਹਨੂੰ ਗੁੰਨ ਲਿਆ, ਜਿਵੇਂ ਆਪਾਂ ਆਟਾ ਗੁੰਨਦੇ ਹਾਂ। ਅਤੇ ਆਪਾਂ ਬਹੁਤ ਹੀ ਇਹਦੀ ਪਤਲੀ ਪਤਲੀ ਅਤੇ ਬਹੁਤ ਵੱਡੀ ਸਾਰੀ ਰੋਟੀ ਵੇਲ ਲੈਣੀ ਆ, ਕਿਉਂਕਿ ਛੋਟੀਆਂ ਛੋਟੀਆਂ ਰੋਟੀਆਂ ਵੇਲਦੇ ਹਾਂ ਤਾਂ ਜ਼ਿਆਦਾ ਟਾਈਮ ਲੱਗ ਜਾਂਦਾ। ਸੋ ਹੁਣ ਆਪਾਂ ਇੱਥੇ ਆਲੂ ਦੀ ਸਟਫਿੰਗ ਕਰਾਂਗੇ। ਸਾਰੇ ਆਲੂਆਂ ਨੂੰ ਆਪਾਂ ਇਸੇ ਤਰ੍ਹਾਂ ਹੌਲੀ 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 ਪੂਰੀ ਰੋਟੀ 'ਤੇ ਆ ਜਿਹੜਾ ਉਹ ਫੈਲਾ ਲਵਾਂਗੇ, ਪੂਰੀ ਰੋਟੀ 'ਤੇ ਫੈਲਾ ਲਵਾਂਗੇ। ਜਿਹੜੇ ਆਲੂ ਆ, ਆਪਾਂ ਇਹਨੂੰ ਥੋੜ੍ਹਾ ਥੋੜ੍ਹਾ ਲਈ ਜਾਵਾਂਗੇ ਅਤੇ ਰੋਟੀ ਦੇ ਉੱਪਰ ਹਲਕੇ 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 ਹੱਥਾਂ ਨਾਲ ਇਹਨੂੰ ਪੂਰੀ ਰੋਟੀ ਦੇ ਉੱਪਰ ਫੈਲਾਈ ਜਾਵਾਂਗੇ।
ਪੂਰੀ ਰੋਟੀ ਦੇ ਉੱਪਰ ਆਪਾਂ ਆਲੂ ਜਿਹੜੇ ਉਹ ਲਾ ਲੈਣੇ ਆ।
ਹਾਂਜੀ, ਆ ਦੇਖੋ, ਆਪਾਂ ਇਹ ਪੂਰੇ ਆਲੂ ਜਿਹੜੇ ਫੈਲਾ ਲਏ ਆ। ਹੁਣ ਆਪਾਂ ਇਹ ਰੋਟੀ ਦਾ ਨਾ ਗੋਲ ਗੋਲ ਰੋਲ ਬਣਾਵਾਂਗੇ, ਜਿਵੇਂ ਆਪਾਂ ਛੋਟੇ ਬੱਚੇ ਕਹਿੰਦੇ ਸਾਨੂੰ ਕੋਕਲਾ ਬਣਾ ਦਿਓ, ਇਸ ਤਰ੍ਹਾਂ ਦੇਖੋ ਬੜੀ ਆਸਾਨੀ ਨਾਲ ਇਹਦਾ ਰੋਲ ਬਣ ਜਾਂਦਾ। ਇਹ ਆ ਦੇਖੋ, ਇਸ ਤਰ੍ਹਾਂ ਇਹਦਾ ਗੋਲ ਗੋਲ ਆਪਾਂ ਰੋਲ ਬਣਾ ਲਿਆ। ਇਹਨੂੰ ਇੱਕ ਦੋ ਵਾਰੀ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਤਾਂ ਜੋ ਇਹ ਖੁੱਲੇ ਨਾ। ਬੜੇ ਨਵਾਂ ਜਿਹਾ ਇਹ ਚੀਜ਼ ਬਣਦੀ ਹੈ, ਜਿਵੇਂ ਆਪਾਂ ਮੈਦੇ ਨਾਲ ਬਣੇ ਸਮੋਸੇ ਵਗੈਰਾ ਖਾ ਲੈਂਦੇ ਆ, ਪਰ ਉਹ ਜ਼ਿਆਦਾ ਉਹ ਹੁੰਦੇ ਆ। ਇਹ ਬੜੀ ਵਧੀਆ ਰੈਸਪੀ ਬਣਦੀ ਹੈ ਇੱਕ, ਤੇ ਬੜੀ ਛੇਤੀ ਬਣ ਜਾਂਦੀ ਹੈ ਵੈਸੇ ਵੀ। ਆ ਦੇਖੋ, ਆਪਾਂ ਇਸ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਦੇ ਜਾਂਦੇ ਆ ਨਾ, ਤੇ ਇਹ ਲੰਮਾ ਮਤਲਬ ਉਨਾ ਹੀ ਵੱਧ ਜਾਂਦਾ ਮੈਦਾ ਜਿਹੜਾ। ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ, ਛੋਟੇ ਛੋਟੇ ਪਾਰਟ ਇਹਦੇ ਕੱਟ ਕਰ ਲਾਂਗੇ। ਇਹ ਨਾ ਸਪਰਿੰਗ ਰੋਲ ਜਿਹੜੇ ਹੁੰਦੇ ਉਹਨਾਂ ਤਰ੍ਹਾਂ ਬਣ ਜਾਂਦੇ ਆ। ਉਹਨਾਂ ਵਿੱਚ ਜਿਹੜੇ ਹੁੰਦੇ ਨਿਊਡਲਸ ਭਰੇ ਹੁੰਦੇ ਆ ਤੇ ਇਹਦੇ ਵਿੱਚ ਆਪਾਂ ਆਲੂ ਭਰੇ ਆ। ਬਹੁਤ ਵਧੀਆ ਬਣਦੇ ਆ ਇਹ। ਆ ਦੇਖੋ,
ਇਹਨੂੰ ਕੋਈ ਵੀ ਸ਼ੇਪ ਆਪਾਂ ਇਸ ਤਰ੍ਹਾਂ ਦੇ ਸਕਦੇ ਹਾਂ,
ਕੋਈ ਵੀ ਸ਼ੇਪ ਇਹਨੂੰ ਦੇ ਸਕਦੇ ਆ ਆਪਾਂ। ਬੜੇ ਵਧੀਆ ਬਣਦੇ ਆ ਇਹ। ਇੱਕ ਅਲੱਗ ਜਿਹਾ ਇਹਨਾਂ ਦਾ ਟੇਸਟ ਆਉਂਦਾ, ਮਤਲਬ ਜਦੋਂ ਦੇਖਣ ਨੂੰ ਚੀਜ਼ ਅਲੱਗ ਜਿਹੀ ਲੱਗੇ।
ਕਿਉਂਕਿ ਵਿੱਚ ਵਿੱਚ ਆਲੂ ਦੀ ਲੇਅਰ ਆ ਜਾਂਦੀ ਆ, ਵਿੱਚ ਵਿੱਚ ਜਿਹੜੇ ਮੈਦੇ ਦੀ ਲੇਅਰ ਆ ਜਾਂਦੀ ਆ।
ਹਾਂ, ਆ ਦੇਖੋ ਕਿੰਨੇ ਸੋਹਣੀ ਸ਼ੇਪ ਲੱਗਦੀ ਹੈ ਇਹਨਾਂ ਦੀ।
ਜਦੋਂ ਫਰਾਈ ਹੋ ਗਏ ਉਦੋਂ ਬਹੁਤ ਜਿਹੜੇ ਕਰੰਚੀ ਬਣਦੇ ਆ, ਜਦੋਂ ਫਰਾਈ ਹੋ ਜਾਂਦੇ ਉਦੋਂ ਬਹੁਤ ਜ਼ਿਆਦਾ ਕਰੰਚੀ ਬਣਦੇ ਆ।
ਕਰੰਚੀ ਕਰੰਚੀ ਬਣ ਜਾਂਦੇ ਜਦੋਂ ਇਹ ਫਰਾਈ ਹੋ ਜਾਂਦੇ ਆ। ਬਹੁਤ ਵਧੀਆ ਲੱਗਦੇ, ਬਹੁਤ ਵਧੀਆ ਰੈਸਪੀ ਬਣਦੀ ਹੈ ਇਹ। ਇਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਸਾਰਿਆਂ ਦੇ ਬਣਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਇਸੇ ਤਰ੍ਹਾਂ ਆਪਾਂ ਸਾਰੀਆਂ ਰੋਟੀਆਂ ਵੇਲ ਕੇ ਆਲੂ ਉਹਨਾਂ 'ਚ ਫਿਲ ਕਰ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ।
ਹਾਂਜੀ, ਆਪਾਂ ਇੱਧਰ ਇਹ ਜਿਹੜੇ ਬਣਾਏ ਆਪਾਂ ਰੋਲ ਆਲੂ ਵਾਲੇ ਤੇ ਮੈਦੇ ਵਾਲੇ, ਇੱਧਰ ਆਪਾਂ ਕੜਾਹੀ ਰੱਖ ਲਈ ਆ, ਇਹਦੇ ਵਿੱਚ ਆਪਾਂ ਤੇਲ ਪਾ ਲਿਆ। ਤੇਲ ਆਪਣਾ ਜਿਹੜਾ ਉਹ ਗਰਮ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਰੋਲ ਆ ਇਹ ਪਾ ਦਾਂਗੇ। ਇਹ ਆਪਾਂ ਸਾਰੇ ਫਰਾਈ ਕਰਨੇ ਆ। ਇਹ ਬਿਲਕੁਲ ਥੋੜ੍ਹੇ ਥੋੜ੍ਹੇ ਸੇਕ ਤੇ ਇਹਨਾਂ ਨੂੰ ਆਪਾਂ ਜਿਹੜਾ ਫਰਾਈ ਕਰਨਾ, ਬਹੁਤ ਜ਼ਿਆਦਾ ਸੇਕ ਨਹੀਂ ਆਪਾਂ ਕਰਨਾ ਗਾ, ਫਿਰ ਅੰਦਰ ਤੱਕ ਸਾਰੇ ਇਹ ਵਧੀਆ ਪੱਕ ਜਾਣਗੇ।
ਥੋੜ੍ਹਾ ਜਿਹਾ ਸੇਕ ਜਦੋਂ ਲੱਗ ਗਿਆ, ਫਿਰ ਇਹਨਾਂ ਨੂੰ ਆਪਾਂ ਹਿਲਾ ਕੇ ਦੇਖਦੇ ਹਾਂ। ਹਾਂਜੀ, ਆਹ ਦੇਖੋ, ਬਿਲਕੁਲ ਥੋੜ੍ਹੇ ਥੋੜ੍ਹੇ ਸੇਕ ਤੇ ਆਪਾਂ ਇਹਨਾਂ ਨੂੰ ਜਿਹੜਾ ਫਰਾਈ ਕਰ ਰਹੇ ਹਾਂ, ਫਿਰ ਵਧੀਆ ਸਾਰੇ ਪੱਕ ਜਾਣਗੇ। ਵੈਸੇ ਆਲੂ ਆ ਜਿਹੜੇ ਉਹ ਤਾਂ ਆਪਣੇ ਉਬਲੇ ਹੋਏ ਆ, ਤੇ ਜਿਹੜਾ ਮੈਦਾ ਉਹ ਵੀ ਬਹੁਤ ਜਲਦੀ ਪੱਕ ਜਾਂਦਾ, ਇਹਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਮੈਦੇ ਨੂੰ ਪੱਕਣ ਤੇ। ਦੇਖੋ ਇੱਧਰ ਕਿੰਨੇ ਵਧੀਆ ਇਹ ਬਣ ਕੇ ਆਪਾਂ ਘਰੇ ਜਿਹੜੇ ਇਹ ਤਿਆਰ ਕੀਤੇ ਆ, ਬਿਲਕੁਲ ਜਿਸ ਤਰ੍ਹਾਂ ਦੇ ਆਪਾਂ ਬਾਜ਼ਾਰ ਤੋਂ ਲੈ ਕੇ ਆਉਂਦੇ ਉਸ ਤਰ੍ਹਾਂ ਦੇ ਬਣੇ ਆ। ਇਸ ਤਰ੍ਹਾਂ ਹੀ ਆਪ ਵੀ ਬਣਾਓ, ਖਾਓ ਤੇ ਬੱਚਿਆਂ ਨੂੰ ਖਵਾਓ ਘਰੇ।
ਆ ਦੇਖੋ ਜੀ, ਆਪਾਂ ਸਾਰੇ ਫਰਾਈ ਕਰ ਲਏ ਆ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਆ ਇਹ। ਦੇਖੋ, ਜਦੋਂ ਵੀ ਆਪਾਂ ਘਰੇ ਕੋਈ ਨਮਕੀਨ ਚੀਜ਼ ਬਣਾਉਣੀ ਹੁੰਦੀ ਆ, ਆਪਾਂ ਹਰ ਵਾਰੀ ਉਹੀ ਪਕੌੜੇ ਵਗੈਰਾ ਹੀ ਬਣਾਉਂਦੇ ਆ, ਪਰ ਇਹ ਚੀਜ਼ ਇੱਕ ਅਲੱਗ ਬਣਦੀ ਹੈ। ਕਦੇ ਕਦੇ ਮਤਲਬ ਅਲੱਗ ਚੀਜ਼ ਆਪਾਂ ਨੂੰ ਹੁੰਦਾ ਵੀ ਕੁਛ ਅਲੱਗ ਬਣਾ ਕੇ ਖਾਈਏ, ਤੇ ਇਹ ਚੀਜ਼ ਆਪਾਂ ਬਣਾ ਕੇ ਖਾ ਸਕਦੇ ਹਾਂ, ਬਹੁਤ ਜ਼ਿਆਦਾ ਵਧੀਆ ਬਣਦੀ ਆ। ਇਹ ਚੀਜ਼ ਆਪਾਂ ਬਣਾਈ ਹੈ ਮੈਦੇ ਨਾਲ, ਤੁਸੀਂ ਇਹ ਵੇਸਣ, ਸੌਰੀ, ਆਟੇ ਨਾਲ ਵੀ ਬਣਾ ਸਕਦੇ ਹੋ, ਕਣਕ ਦੇ ਆਟੇ ਨਾਲ ਵੀ। ਤੇ ਇੱਧਰ ਆਪਾਂ ਘਰੇ ਹੀ ਚਟਨੀ ਬਣਾਈ ਆ, ਇਮਲੀ ਦੀ ਖੱਟੀ ਮਿੱਠੀ ਚਟਨੀ ਆਪਾਂ ਹਮੇਸ਼ਾ ਘਰੇ ਹੀ ਬਣਾਉਂਦੇ ਆ, ਆਪਾਂ ਇਹ ਬਣਾਈ ਆ ਤੇ ਆਪਾਂ ਹੁਣ ਇਹਦੇ ਨਾਲ ਸਾਰਿਆਂ ਨੂੰ ਸਰਵ ਕਰਾਂਗੇ। ਬਹੁਤ ਜ਼ਿਆਦਾ ਵਧੀਆ ਬਣਦੀ ਹੈ ਇਹ ਜੀ। ਕੋਈ ਵੀ ਤਿਉਹਾਰ ਹੁੰਦਾ, ਕੁਛ ਵੀ ਹੁੰਦਾ, ਆਪਾਂ ਬਾਜ਼ਾਰੋਂ ਸਮੋਸੇ ਵਗੈਰਾ ਲੈ ਕੇ ਆਉਂਦੇ ਆ, ਘਰੇ ਪਕੌੜੇ ਵਗੈਰਾ ਬਣਾਉਂਦੇ ਆ, ਤੇ ਇਹ ਇੱਕ ਅਲੱਗ ਜਿਹੀ ਚੀਜ਼ ਬਣਦੀ ਹੈ। ਇਹ ਵੀ ਆਪਾਂ ਘਰੇ ਬਣਾ ਕੇ ਖਾ ਸਕਦੇ ਆ ਤੇ ਬਹੁਤ ਹੀ ਸਵਾਦ ਬਣਦੀ ਆ। ਤੁਸੀਂ ਵੀ ਆਪਦੇ ਘਰੇ ਇਹ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ, ਜ਼ਰੂਰ ਬਣਾਇਓ ਇਹਨੂੰ। ਸੋ ਇਧਰ ਚਟਨੀ ਵੀ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰੋ ਵੀ ਤੁਸੀਂ ਘਰੇ ਬਣਾਇਆ ਕਰੋ, ਕਿਉਂਕਿ ਬਹੁਤ ਜ਼ਿਆਦਾ ਵਧੀਆ ਬਣਦੀ ਹੈ ਇਹ ਘਰੇ। ਹਾਂਜੀ, ਰੋਲ ਹੈ ਜਿਹੜੇ ਉਹ ਆਪਾਂ ਬਣਾ ਲਏ ਸੀਗੇ ਤੇ ਬਹੁਤ ਹੀ ਜ਼ਿਆਦਾ ਵਧੀਆ ਬਣੇ ਇਹ। ਸੋ ਆਪਾਂ ਬਾਜ਼ਾਰੋਂ ਜਦੋਂ ਵੀ ਸਪਰਿੰਗ ਰੋਲ ਲੈ ਕੇ ਆਉਂਦੇ, ਉਹਨਾਂ 'ਚ ਨਿਊਡਲਸ ਪਾਏ ਹੁੰਦੇ ਆ। ਬਾਕੀ ਸਿਰੇ ਉਹ ਆਪਾਂ ਨੂੰ ਇਹ ਨਹੀਂ ਹੁੰਦਾ ਵੀ ਉਹਨਾਂ ਨੇ ਇੱਕ ਦਿਨ ਪਹਿਲਾਂ ਦੇ ਬਣਾਏ ਹੁੰਦੇ ਆ ਕਈ ਵਾਰੀ ਕੁਛ ਵੀ। ਇਹਨੂੰ ਆਪਾਂ ਆਪਦੇ ਘਰੇ ਤਾਜ਼ੇ ਬਣਾ ਕੇ ਖਾ ਸਕਦੇ ਹਾਂ, ਬਹੁਤ ਵਧੀਆ ਬਣਦੇ ਆ। ਸੋ ਤੁਸੀਂ ਵੀ ਜੇ ਤੁਹਾਨੂੰ ਮੈਦਾ ਨਹੀਂ ਪਸੰਦ, ਸੋ ਆਪਣੇ ਕੋਲ ਮੈਦਾ ਪਹਿਲਾਂ ਦਾ ਪਿਆ ਹੋਇਆ ਸੀ ਘਰੇ, ਆਪਾਂ ਮੈਦੇ ਨਾਲ ਬਣਾ ਲਏ। ਕਈਆਂ ਨੂੰ ਮੈਦਾ ਹੁੰਦਾ ਬਿਲਕੁਲ ਨਹੀਂ ਪਸੰਦ ਹੁੰਦਾ, ਤੇ ਆਟੇ ਨਾਲ ਵੀ ਆਪਾਂ ਬਣਾ ਸਕਦੇ ਹਾਂ। ਮੈਦੇ 'ਚ ਆਪਾਂ ਬਿਲਕੁਲ ਥੋੜ੍ਹਾ ਜਿਹਾ ਘਿਓ ਐਡ ਕੀਤਾ ਸੀ, ਆਟੇ 'ਚ ਤੁਸੀਂ ਥੋੜ੍ਹਾ ਜਿਹਾ ਘਿਓ ਵੱਧ ਐਡ ਕਰਕੇ ਤੇ ਬਹੁਤ ਹੀ ਵਧੀਆ ਪਤਲੀ, ਬਿਲਕੁਲ ਪਤਲੀ ਰੋਟੀ ਵੇਲ ਸਕਦੇ ਹੋ। ਤੇ ਤੁਸੀਂ ਆਟੇ ਨਾਲ ਵੀ ਇਹ ਬਣਾ ਸਕਦੇ ਹੋ। ਤੇ ਇਹਨੂੰ ਬਿਲਕੁਲ ਵੀ ਆਪਾਂ ਜਿਹੜੇ ਫਰਾਈ ਕਰਦੇ ਹਾਂ, ਸਲੋ ਸਲੋ ਅੱਗ ਤੇ ਹਨਾ ਸੇਕ ਤੇ ਇਹਨੂੰ ਫਰਾਈ ਕਰੋ ਤੇ ਬਹੁਤ ਹੀ ਵਧੀਆ ਬਣਦੇ ਆ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸੋ ਜਦੋਂ ਤੁਸੀਂ ਆਪਣੀ ਵੀਡੀਓ ਦੇਖਦੇ ਹੋ, ਨੀਚੇ ਕਮੈਂਟ ਕਰਦੇ ਹੋ ਤੇ ਵਧੀਆ ਲੱਗਦਾ ਵੀ ਤੁਸੀਂ ਦੇਖਦੇ ਹੋ ਤੇ ਕਮੈਂਟ ਕਰਦੇ ਹੋ ਹਨਾ। ਵੀਡੀਓ ਤੇ ਕਮੈਂਟ ਕਰਿਆ ਕਰੋ, ਜੇ ਵੀਡੀਓ ਚੰਗੀ ਲੱਗੇ ਤਾਂ ਤੁਸੀਂ ਅੱਗੇ ਵੀ ਸ਼ੇਅਰ ਕਰਿਆ ਕਰੋ ਜ਼ਰੂਰ। ਸੋ ਜਿਵੇਂ ਤੁਸੀਂ ਪਹਿਲਾਂ ਸਾਡੀਆਂ ਹਰੇਕ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ, ਉਵੇਂ ਹੀ ਇਸ ਵੀਡੀਓ ਨੂੰ ਵੀ ਬਹੁਤ ਪਿਆਰ ਦਿਓਗੇ। ਸੋ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।